ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਚੀਮਾ। ਵੀਰ ਅਮਰਤ ਕੋਲ ਆਏ ਆ ਤੇ ਪਸ਼ੂ ਵਪਾਰ ਦਾ ਕੰਮ ਆ, ਕੋਈ ਇੱਕ ਦੋ ਨਗ ਜਿਹੜੇ ਆ ਦੋਸਤੋ ਵੀਰ ਸੇਲ ਕਰਦਾ ਲਿਆ ਕੇ, ਠੀਕ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, ਸੂਈ ਸਵਾਈ ਵਹਿੜ ਆ। ਸੋ ਪੂਰੀ ਡਿਟੇਲ ਇਹਦੀ ਵੀਰ ਅਮਰਤ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਦੁੱਧ ਹੁਣ ਕਿੰਨੇ ਤੇ ਚੱਲ ਰਹੀ ਹੈ, ਕੀ ਰੇਟ ਪੜਤਾ ਰਹੂਗਾ ਦੋਸਤੋ, ਪੂਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਦੋਸਤੋ, ਦੇ ਨਾਲ ਲੱਗਦੇ ਬੈਲ ਬਟਨ ਨੂੰ ਵੀ ਜਰੂਰ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਆ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਤਰੀਕ ਦੋਸਤੋ ਇੱਕੀ ਮਈ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਨੌ ਪੌਣੇ ਦਸ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਬਾਤਚੀਤ। ਸਭ ਤੋਂ ਪਹਿਲਾਂ ਅਮਰਤ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਕੀ ਹਾਲ ਨੇ ਅਮਰਤ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਵਧੀਆ ਵੀਰੇ, ਠੀਕ ਠਾਕ?
ਵਧੀਆ ਵਧੀਆ।
ਅੱਛਾ ਅਮਰਤ, ਇੱਕ ਦੋ ਨਾਗ ਇਸੇ ਤਰ੍ਹਾਂ ਆਏ ਆਈ ਜੇ ਜਾਂਦੇ ਆ ਵਧੀਆ।
ਹਾਂਜੀ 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 ਹਾਂਜੀ।
ਅੱਜ ਵਹਿੜ ਆਪਣੇ ਕੋਲ, ਇਹ ਸੂਈ ਆ ਤੇ
ਹਾਂਜੀ ਹਾਂਜੀ। ਹਾਂਜੀ ਹਾਂਜੀ, ਸੂਈ ਆ। ਪੰਜ ਛੇ ਦਾ ਪੰਜ ਛੇ ਦਿਨ ਹੋ ਗਏ ਸੂਈ ਨੂੰ ਵੀਰ ਜੀ।
ਪੰਜ ਛੇ ਦਿਨ, ਤੇ ਸੂਆ ਕਿੰਨਵਾਂ ਹੋਊਗੀ?
ਹਾਂਜੀ ਹਾਂਜੀ। ਸੂਆ ਤੀਜਾ ਵੀਰ ਜੀ।
ਤੀਜਾ ਸੂਆ।
ਆਖਣ ਨੂੰ ਐਵੇਂ ਦੂਜੇ ਆਖੀ ਜਾਈਏ, ਉਹ ਗੱਲ ਨਹੀਂ।
ਜਿਹੜੀ ਓਰੀਜਨਲ ਜੀ ਗੱਲ ਆ ਵੀ ਤੀਜਾ ਕੁ ਸੂਆ ਹੋਊ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬੱਚਾ ਮਗਰ ਕੀ ਤੇ?
ਮਗਰ ਵੱਛਾ।
ਵੱਛਾ।
ਹਾਂਜੀ।
ਅੱਛਾ ਅਮਰਤ, ਪੰਜਾਂ ਛੇਆਂ ਕੁ ਦਿਨਾਂ ਦੀ ਸੂਈ ਹੈ ਤੇ ਕੀ ਹੁਣ ਦੁੱਧ ਦੀ ਸਥਿਤੀ ਹੈ?
ਦੁੱਧ ਵੀਰ ਜੀ ਹੋਊ ਪੰਦਰਾਂ ਕਿੱਲੋ ਪੱਕਾ, ਚੌਦਾਂ ਕਿੱਲੋ ਆਪਾਂ ਆਖਾਂਗੇ, ਜਿਹੜਾ ਕੋਈ ਡੱਬੇ ਮਾਰ ਕੇ ਆਪਣੇ ਘਰੇ ਲੈ ਜਾਏ।
ਜਿਹੜਾ ਕੋਈ ਦੋ ਟਾਈਮ ਚੋਲੇ। ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਸੱਤਾਂ ਕੁ ਦਿਨਾਂ ਦੀ ਸੂਈ ਆ ਵੈੜ, ਤੀਜਾ ਸੂਆ ਤੁਸੀਂ ਮੰਨ ਸਕਦੇ ਜੇ। ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਕਿਉਂਕਿ ਹਰ ਇੱਕ ਵੀਰ ਨੇ ਆਪੋ ਆਪਣਾ ਪੜਤਾ ਜਿਹੜਾ ਦੋਸਤੋ ਖਰੀਦਣਾ ਹੁੰਦਾ ਵੀ ਕਿਸੇ ਨੂੰ ਕਿੰਨਾ ਵਾਰਾ ਖਾਂਦੀ, ਕਿਸੇ ਨੂੰ ਕਿੰਨਾ। ਪਰ ਤੀਜਾ ਸੂਆ ਇਹ ਵੈੜ, ਛੇਆਂ ਸੱਤਾਂ ਕੁ ਦਿਨਾਂ ਦੀ ਸੂਈ ਆ, ਚੌਦਾਂ ਕਿੱਲੋ ਦੁੱਧ ਗਿਣਤੀ ਮਿੰਤੀ ਵਾਲਾ। ਕਹਿਣ ਨੂੰ ਅਮਰਤਾਂ ਦਾ ਪੰਦਰਾਂ ਕਿੱਲੋ ਵੀ ਕਹਿ ਸਕਦੇ ਆ, ਪਰ ਜਿਹੜਾ ਚਵਾਉਣਾ ਭਾਂਡੇ ਵਿੱਚ ਪੈਣ ਵਾਲਾ ਦੁੱਧ ਉਹ ਚੌਦਾਂ ਕਿੱਲੋ ਆ, ਠੀਕ ਆ। ਤੇ ਮਗਰ ਵੱਛਾ ਹੈ, ਮੇਲ ਕਾਫ ਆ। ਸੋ ਕੱਦ ਕਾਠ ਜਿਹੜਾ ਵੱਡਾ ਵੈੜ ਦਾ, ਠੀਕ ਆ ਜੀ। ਰੰਗ ਤੁਸੀਂ ਵੇਖ ਸਕਦੇ ਜੇ, ਬਲੈਕ ਰੰਗ ਦੇ ਵਿੱਚ ਆ। ਤੇ ਥਣ ਦੇ ਦੀ ਵੈਸੇ ਸਾਫ ਸੁਥਰੀ ਹੈ, ਚੋਣ ਚਾਣ
ਮੈਂ ਨਾ ਸੰਧੂ ਸਾਹਿਬ ਚੋਣ ਤੇ ਮੁੱਕ ਗਈ, ਆਪਾਂ ਧਾਰਾਂ ਮਾਰ ਕੇ ਵਿਖਾ ਦੇਣੀਆਂ।
ਆ। ਬਿਲਕੁਲ ਜੀ। ਲਓ ਦੋਸਤੋ, ਚੋਣ ਚਾਣ ਦੱਸ ਰਿਹਾ ਵੀਰ ਚੰਗੀ ਆ, ਬਾਕੀ ਥਣ ਲੰਬਾ, ਠੀਕ ਆ।
ਹਾਂਜੀ ਹਾਂਜੀ।
ਥਣ ਥੁਣ ਦੀ ਆ ਕੁਆਲਿਟੀ ਵੇਖੋ ਤੁਸੀਂ, ਲੰਬਾ ਥਣ ਆ, ਹੱਥੀ ਚਵਾਈ ਵਾਲਾ, ਨੋਕ ਵਾਲਾ, ਠੀਕ ਆ, ਲੰਮਾ ਥਣ। ਤੇ ਕੱਦ ਵੀ ਜਿਹੜਾ ਉੱਚਾ ਕੱਦ ਆ, ਠੀਕ ਆ ਜੀ। ਵੇਲ ਵੂਲ ਦੀ ਲੰਬੀ ਆ, ਉੱਚਾ ਕੱਦ ਆ, ਕੋਈ ਛੋਟੀ ਜਾਂ ਮੀਡੀਅਮ ਦਰਮਿਆਨੀ ਹਾਈਟ ਨਹੀਂ।
ਸੰਧੂ ਸਾਹਿਬ ਵੈੜ ਦੁੱਧ ਜ਼ਿਆਦਾ ਨਹੀਂ ਤੇ ਸਤਾਰਾਂ ਅਠਾਰਾਂ ਕਿੱਲੋ ਤਾਂ ਆਰਾਮ ਨਾਲ ਹੀ ਆ ਨਾ, ਹੁਣ ਉਹ ਪੰਦਰਾਂ ਕਿੱਲੋ ਹੀ, ਆਪਾਂ ਆਖਾਂਗੇ ਚੌਦਾਂ ਕਿੱਲੋ, ਜਿਹੜੀ ਸਹੀ ਗੱਲ ਆ।
ਹਾਂ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਬਾਕੀ ਵੰਗਾ ਬੁੰਗਾ ਅਮਰਤ ਪਾਈ ਲੈਂਦੇ ਆ ਨਾਰਮਲੀ।
ਮੈਂ ਨਾ ਵੀਰ ਭਾਵੇਂ ਕੋਈ ਵੰਗਾ ਪਾਵੇ ਜਾਂ ਨਾ ਪਾਵੇ, ਉਹ ਆਪਦੀ ਮਰਜ਼ੀ, ਬੱਚਾ ਛੱਡ ਕੇ ਇਸ ਤਰ੍ਹਾਂ ਬਹਿ ਜਾਓ, ਕੋਈ ਚੱਕਰ ਨਹੀਂ ਕਰਮ ਵਾਲੀ ਨੂੰ ਤੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਲੈ ਵੀ ਅਮਰਤ, ਖੋਲ ਕੇ ਵੀਰ ਤੋੜ ਕੇ ਦਿਖਾ ਦਈਏ। ਲਓ ਦੋਸਤੋ, ਵੰਗਾ ਰੱਸੀ ਨਿਆਣਾ ਕਿਸੇ ਰਕਮ ਦਾ ਪਾਉਣ ਦੀ ਲੋੜ ਨਹੀਂਗੀ, ਉਹ ਖੁਸ਼ੀ ਆ ਕਿਸੇ ਵੀਰ ਦੀ, ਜੇ ਪਾਉਣਾ ਤੇ ਪਾਲੇ, ਨਹੀਂ ਤੇ ਬਿਨਾਂ ਪਾਏ ਵੀ ਸਰਦਾ, ਠੀਕ ਆ ਜੀ। ਕਿਉਂ ਠੰਡੀ ਧੀਰੀ ਆ, ਇਸੇ ਤਰ੍ਹਾਂ ਬਹਿ ਕੇ ਤੁਸੀਂ ਬੱਚਾ ਛੱਡ ਕੇ ਚੁਵਾਈ ਕਰ ਸਕਦੇ ਜੀ, ਠੀਕ ਆ। ਬਾਕੀ ਆ ਬੈਕ ਸਾਈਡ ਤੋਂ ਤੁਹਾਨੂੰ ਇੱਕ ਵਾਰੀ ਥਣ ਲੇਵਾ ਦਿਖਾ ਦਿੰਨੇ ਆ, ਤੋੜ ਕੇ ਲੰਮਾ ਦਿਖਾ ਦਿੰਨੇ ਆ।
ਆਹ ਦੇਖੋ ਜੀ। ਅਮਰਤ, ਹੁਣ ਤਕਰੀਬਨ ਕੋਈ ਦਸ ਕੁ ਵਜੇ ਦਾ ਟਾਈਮ ਆ ਤੇ ਮਾਰਨਿੰਗ ਚਵਾਈ ਹੋਈ ਹੈ ਥੋੜੀ ਬਾਤੀ?
ਵੀਰ ਜੀ ਚੋਈ ਆਪਾਂ ਚੋ ਆਪਾਂ ਸਾਢੇ ਛੇ ਵਜੇ ਚੋਈ ਪਈ। ਹਾਂਜੀ ਹਾਂਜੀ।
ਅੱਛਾ, ਤੇ ਸਵੇਰ ਛੇ ਵਜੇ ਦੀ ਚੋਈ ਹੋਈ ਆ।
ਹਾਂਜੀ ਹਾਂਜੀ।
ਹੁਣ ਦਸ ਕੁ ਵਜੇ ਡਏ ਆ ਤਕਰੀਬਨ।
ਹਾਂਜੀ ਹਾਂਜੀ।
ਸਵੇਰ ਦਾ ਮਾਰਨਿੰਗ ਦਾ ਟਾਈਮ ਜਿਹੜਾ ਦੋਸਤੋ ਦਸ ਕੁ ਵਜੇ ਦਾ, ਤੇ ਸਵੇਰ ਜਿਹੜੀ ਛੇ ਵਜੇ ਚੋਈ ਚੋਈ ਆ, ਠੀਕ ਆ ਜੀ। ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ। ਬਖਾਲਾ ਤੁਹਾਨੂੰ ਪਤਾ ਵੀ ਚੋਣ ਤੋਂ ਬਾਅਦ ਹਜੇ ਤਿੰਨ ਕੁ ਘੰਟੇ ਦਾ ਸਮਾਂ ਹੋਇਆ ਸਾਰਾ। ਤੇ ਲੈ ਵੀ ਅਮਰਤ, ਇੱਕ ਥੋੜਾ ਲੰਮਾ ਅੱਗੋਂ ਘੁਮਾ ਕੇ ਤੋਰ ਮੋੜ ਲਈਏ। ਠੀਕ ਹੈ ਜੀ, ਮੋੜ ਲਿਆਓ ਅਮਰਤ।
ਠੰਡੀ ਸੀਲ ਬੜੀ ਸੰਧੂ ਸਾਹਿਬ, ਇਹਨੇ ਕਿਹੜੀ ਗਰਮੀ ਮਨਾਉਣੀ ਕਰਮਾਂ ਵਾਲੀ ਨੇ।
ਆਹਾ, ਕ੍ਰੋਸ ਆਂਗਾ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਗਰਮੀ ਨਾ ਮਨਾਉਣ ਵਾਲਾ ਪਸ਼ੂ ਆ, ਠੀਕ ਆ। ਬਾਕੀ ਚਾਰੂ ਚੂਰੂ ਤੁਸੀਂ ਵੇਖ ਸਕਦੇ ਜੇ ਕਰਮਾਂ ਵਾਲੀ ਦੇ।
ਚਾਰੂ ਚੂਰੂ ਦਾ ਕਰਮਾਂ ਵਾਲੀ ਵੇਖ ਘਾਹ ਫੁੜ ਫੁੜ ਖਾਧੀ ਜਾਂਦੀ ਹੈ।
ਹਾਂ, ਇਹ ਗੁੱਜਰਾਂ ਦੇ ਮਾਲ ਵਾਂਗੂ ਕੱਢ ਦੂ ਜੜ ਤੋਂ ਹੈ।
ਮੈਂ ਨਾ ਇਹਦੇ
ਠੀਕ ਆ, ਲੈ ਅਮਰਤ ਮੋੜ ਲਾ ਵੀਰ। ਅੱਛਾ, ਤੇ ਅਮਰਤ ਕੀ ਮੰਗ ਕਰਦੇ ਆ?
ਮੁੱਲ ਕਰਨ ਵੀਰ ਜੀ ਭਾਵੇਂ ਪੰਤਾਲੀ ਕਰੀਏ ਭਾਵੇਂ ਬਤਾਲੀ ਕਰੀਏ, ਚਾਲੀ ਹਜ਼ਾਰ ਚ ਮਾਨਤਾਨ ਕਰਦਾ।
ਹਾਂ ਹਾਂ, ਚਾਲੀ ਚ।
ਹਾਂਜੀ ਹਾਂਜੀ।
ਠੀਕ ਹੈ ਜੀ।
ਕੋਈ ਦੁੱਧ ਦਾ ਨਾ ਆਖੇ ਵੀ ਦੁੱਧ ਦਾ ਝੂਠ ਹੋਊ, ਦੁੱਧ ਆਪਣੇ ਘਰੇ ਚੋ ਕੇ ਆ ਕੇ ਤਸੱਲੀ ਕਰੇ, ਆਪਦੀ ਮਿਣ ਕੇ ਖੜੇ।
ਹਾਂ ਹਾਂ, ਬਿਲਕੁਲ ਬਿਲਕੁਲ। ਲਓ ਵੀ ਉੱਚੇ ਕੱਦ ਕਾਠ ਦੇ ਵਿੱਚ ਆ ਦੋਸਤੋ, ਚੌਦਾਂ ਕਿੱਲੋ ਤੋਂ ਬਾਹਰ ਵੈਸੇ ਬਖਾਲਾ ਹੈ। ਅੱਛਾ ਅਮਰਤ, ਤੇ ਇੱਕ ਕੰਟੈਕਟ ਨੰਬਰ ਆਪਣਾ ਦੱਸ ਦੇ ਵੀਰ।
ਆਪਣਾ ਕਨੈਕਟ ਨੰਬਰ ਹੈਗਾ ਬਾਹਠ ਅੱਠ ਅਠੱਤੀ ਅਠੱਤੀ ਪੰਜ ਛੱਬੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪਿੰਡ ਚੀਮਾ ਹੈਗਾ, ਚੀਮਾ ਕਲਾਂ ਪਿੰਡ ਤੁਸੀਂ ਵਿਜ਼ਿਟ ਕਰਨੀ ਆ। ਨੇੜੇ ਕਲੰਜਰ ਪਿੰਡ ਆ, ਠੀਕ ਆ ਜੀ, ਤੇ ਆਸਲਪੂਰੇ ਪਿੰਡ ਵੀ ਥੋੜੀ ਦੂਰੀ ਤੇ ਆ। ਅਮਰਕੋਟ ਅੱਡਾ ਲੱਗਦਾ, ਠੀਕ ਆ ਜੀ। ਅਮਰਕੋਟ ਤੋਂ ਜਦੋਂ ਆਪਾਂ ਖੇਮਕਰਨ ਜਾਂਦੇ ਆ ਤੇ ਬਿਲਕੁਲ ਰਸਤੇ ਵਿੱਚ, ਠੀਕ ਆ, ਕਿ ਸੜਕ ਨਿਕਲਦੀ ਹੈ ਜਿਹੜੀ ਪਿੰਡ ਚੀਮੇ ਨੂੰ ਆਉਂਦੀ ਆ। ਤੇ ਬਾਕੀ ਨੰਬਰ ਬਿਲਕੁਲ ਸਕਰੀਨ ਤੇ ਲੱਗਾ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਡਿਟੇਲ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।